ਵਿਆਹ ਵਾਲੇ ਮੁੰਡੇ ਦੇ ਦੋਸਤਾਂ ਨੇ ਕੀਤਾ ਅਜਿਹਾ ਕੰਮ, ਸਾਰਾ ਹੀ ਪਿੰਡ ਖੜਖੜ ਲੱਗਿਆ ਦੇਖਣ। ਅਕਸਰ ਹੀ ਕੁਝ ਦੋਸਤ ਇਹੋ ਜਿਹੇ ਹੁੰਦੇ ਨੇ ਜੋ ਕਿ ਉੱਥੇ ਵੀ ਸਾਥ ਨਹੀਂ ਛੱਡਦੇ ਜਿੱਥੇ ਰਿਸ਼ਤੇਦਾਰ ਜਾਂ ਆਪਣੇ ਸਕੇ ਵੀ ਪਾਸਾ ਵੱਟ ਜਾਂਦੇ ਨੇ। ਪਰ ਹੁਣ ਵਿਆਹ ਵਿੱਚ ਆਏ ਦੋਸਤਾਂ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕਿੰਨਾ ਲੰਬਾ ਹਾਰ ਦਿਖਾਈ ਦੇ ਰਿਹਾ ਏ। ਦਰਅਸਲ ਇਹ ਇੱਕ ਵਿਆਹ ਦੀ ਵੀਡੀਓ ਹੈ ਅਤੇ ਜਿਸ ਮੁੰਡੇ ਦਾ ਵਿਆਹ ਸੀ ਉਸ ਦੇ ਸਾਰੇ ਦੋਸਤ ਇਕੱਠੇ ਹੋ ਕੇ ਆਪਣੇ ਦੋਸਤ ਦੇ ਵਿਆਹ ਵਾਲੇ ਦਿਨ ਉਸ ਦੇ ਗਲ ਵਿੱਚ ਇੱਕ ਨੋਟਾਂ ਦਾ ਹਾਰ ਪਾਉਂਦੇ ਨੇ। ਹਾਰ ਵੀ ਕੋਈ ਐਸਾ ਵੈਸਾ ਨਹੀਂ, ਸਗੋਂ ਜੋ ਹਾਰ ਗਲ ਵਿੱਚ ਪਾਇਆ ਜਾਂਦਾ ਹੈ ਉਸ ਉੱਪਰ 80 ਲੱਖ ਰੁਪਏ ਦੇ ਨੋਟ ਲੱਗੇ ਹੁੰਦੇ ਨੇ, ਜਿਸ ਦੀ ਕਿ ਲੰਬਾਈ ਵੀ ਕਾਫੀ ਲੰਬੀ ਸੀ। ਅਤੇ ਜਦੋਂ ਇਹ ਗੱਲ ਪਿੰਡ ਵਿੱਚ ਪਤਾ ਲੱਗਦੀ ਏ ਤਾਂ ਸਾਰੇ ਹੀ ਪਿੰਡ ਵਾਲੇ ਇਸ ਨੂੰ ਦੇਖਣ ਲਈ ਆਉਂਦੇ ਨੇ। ਸੋ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਸੌਖੇ ਸਮੇਂ ਵਿੱਚ ਆਪਣੇ ਨਾਲ ਹੁੰਦੇ ਨੇ, ਪਰ ਔਖੇ ਸਮੇਂ ਵਿੱਚ ਸਿਰਫ ਦੋਸਤ ਹੀ ਨਾਲ ਖੜਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।